ਗੁਰੂ ਦੀ ਮੱਤ ਹਰ ਜਗ੍ਹਾ ਤੇ, ਹਰ ਸਮੇਂ, ਹਰ ਪਲ ਘੜੀ ਸਾਡੀ ਹਿਫਾਜ਼ਤ ਕਰੇਗੀ। ਗੁਰੂ ਦੀ ਅਕਲ, ਗੁਰੂ ਦੀ ਮੱਤ ਹਰ ਜਗ੍ਹਾ ਤੋਂ ਸਾਡਾ ਬਚਾਅ ਕਰਦੀ ਹੈ। ਮਾੜੀ ਜਗ੍ਹਾ ਬੰਦੇ ਦਾ ਮਨ ਡਿੱਗਦਾ ਹੈ, ਬੰਦਾ ਉੱਥੇ ਸਮਝੌਤਾ ਕਰਦਾ, ਪਰ ਸਾਹਿਬ ਜੀ ਦੀ ਅਕਲ, ਸੱਚੇ ਪਾਤਸ਼ਾਹ ਮਹਾਰਾਜ ਵੱਲੋਂ ਦਿੱਤੀ ਹੋਈ ਵਿਚਾਰਧਾਰਾ ਬੰਦੇ ਨੂੰ ਡਿੱਗਣ ਨਹੀਂ ਦਿੰਦੀ। ਬਾਬਾ ਮੱਖਣ ਸ਼ਾਹ ਲੁਬਾਣਾ ਜਿੱਦਣ ਬਕਾਲੇ ਦੀ ਧਰਤੀ ਤੇ ਗਿਆ, ਬਾਈ ਮੰਜੀਆਂ ਲੱਗੀਆਂ, ਅੱਖਾਂ ਦੇ ਨਾਲ ਵੇਖਿਆ, ਮਨ ਦੇ ਨਾਲ ਵਿਚਾਰ ਹੋਈ, ਗੁਰੂ ਤੇ ਇੱਕੋ ਹੀ ਆ, ਜੋਤ ਇੱਕੋ ਹੀ ਆ ਜਿਹਦੇ ਚਰਨਾਂ ਦੇ ਵਿੱਚੋਂ ਅਸੀਂ ਗੁਰਮਤਿ ਲੈਣੀ ਹੈ, ਹੋਰ ਕੋਈ ਵੀ ਨਹੀਂ ਹੋ ਸਕਦਾ। ਫਿਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਪਹਿਲਾਂ ਕੀਤੀ ਹੈ। ਬਾਈਆਂ ਨੂੰ ਪਰਖਿਆ ਗਿਆ ਪਰ ਕੋਈ ਪੂਰਾ ਨਹੀਂ ਉਤਰਿਆ। ਹੁਣ ਇਹ ਮੱਤ ਕਿੱਥੋਂ ਮਿਲੀ ਆ? ਪੂਰੇ ਗੁਰੂ ਦੇ ਕੋਲੋਂ।